ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਰਾਮਪੁਰੇ, ਬਾਈ ਮੰਗੇ ਕੋਲੋਂ ਪਹੁੰਚ ਗਏ ਆ ਤੇ ਬਾਈ ਕੋਲੋਂ ਝੋਟੀਆਂ ਤੇ ਗਾਈ ਬਹੁਤ ਚੰਗੀ ਕੁਆਲਿਟੀ ਵਾਲੀਆਂ ਤੇ ਸੂਈਆਂ ਸਵਾਈਆਂ ਜੇ, ਕੋਹ ਗੱਭਣਾਂ ਝੋਟੀਆਂ। ਤੇ ਆਜੋ ਬਾਈ ਨਾਲ ਕਰਾਉਂਦੇ ਆ ਤੇ ਲੈਂਦੇ ਆ ਜਾਣਕਾਰੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੇ?
ਵਧੀਆ, ਚੜ੍ਹਦੀ ਕਲਾ, ਕਿਰਪਾ ਬਾਬੇ ਦੀਪ ਸਿੰਘ ਗੁਰੂ ਰਾਮਦਾਸ ਦੀ ਮਹਾਰਾਜ ਦੀ।
ਹਾਂਜੀ, ਚਲੋ ਕਿਰਪਾ ਚਾਹੀਦੀ। ਤੇ ਕਿੰਨੀ ਅੱਜ?
ਮਹੀਆਂ ਤਾਂ ਆਪਣੇ ਕੋਲ 6-7 ਪਾਉਣੀਆਂ ਸੀ।
ਹਾਂਜੀ ਹਾਂਜੀ।
ਪਰ ਨਾ ਚਾਰ ਮਹੀਆਂ ਕਿਸੇ ਬੰਦੇ ਨੇ ਆਪਣੇ ਕੋਲ ਸੱਜਣੇ ਡੇਅਰੀ ਵਾਲੇ 65 ਕਿੱਲੇ ਖੜਦੇ ਮਾਲ, ਉਹਨਾਂ ਲੈ ਲਈਆਂ।
ਇਕੱਠੀਆਂ ਲੈ ਲਈਆਂ? ਅੱਛਾ।
ਹਾਂ, ਇਕੱਠੀਆਂ ਲੈ ਲਈਆਂ।
ਠੀਕ ਹੈ, ਠੀਕ ਹੈ।
ਤੇ ਹੁਣ ਆਪਾਂ ਪਾ ਦੇਣੇ, ਦੋ ਤਿੰਨ ਡੰਗਰ ਪਾ ਦੇਣੇ ਆ, ਬਾਕੀ ਮਾਲ ਤੇ ਆਪਣਾ ਵਿਕਿਆ ਸੀ। ਅੱਛਾ। ਉਹਨਾਂ ਵਿੱਚੋਂ ਮਹੀਆਂ ਵਿਕੀਆਂ ਵੀ ਸ਼ਾਮੀਂ ਚੋਣ ਆਉਣੀਆਂ ਕਿਸੇ ਨੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਚਲੋ ਮੈਂ ਇੱਕ ਦੋ ਪਾ ਦਿੰਦੇ ਆ।
ਆ ਚਲੋ। ਤੇ ਆਹ ਗਾਈ ਦਾ ਕੀ ਹਿਸਾਬ ਕਿਤਾਬ ਜੀ?
ਇਹ ਸੂਈ ਆ, ਆਹ ਵੱਛੀ ਜੇ ਮਗਰ।
ਵੱਛੀ ਹੈ, ਵੱਛੀ ਬੜੀ ਟੌਪ ਦੀ ਹੈ।
ਬਹੁਤ ਵੱਛੀ ਟੌਪ ਦੀ, ਇਹਨੂੰ ਕੋਈ 20 ਦਿਨਾਂ ਦੀ ਲਾ ਲੇ, ਇਹਨੂੰ 25 ਲਾ ਲੇ, ਕੋਈ ਮਹੀਨੇ ਦੀ ਵੀ ਲਾ ਲੇ ਕੋਈ।
ਹਾਂਜੀ, ਹਾਂਜੀ।
ਹਨਾ?
ਠੀਕ ਹੈ।
ਦੁੱਧ ਵਹਿੜ ਕੋ ਆਪਣੇ ਕੋਲ ਰਾਤੀ ਆਈ ਹਲੇ।
ਅੱਛਾ ਜੀ।
ਆਈ ਭੁੱਖੇ ਘਰੋਂ, ਦੁੱਧ ਵਹਿੜ ਕਰ ਦੂਗੀ 13-14 ਕਿਲੋ, ਪਰ 10 ਕਿਲੋ ਹੁਣ ਹੋਊਗਾ।
10 ਕਿਲੋ ਹੈ?
ਹਾਂਜੀ ਹਾਂਜੀ, 10 ਕਿਲੋ।
ਠੀਕ ਹੈ, ਚੰਗੀ ਹੈ।
ਹਾਂਜੀ ਹਾਂਜੀ। ਠੰਡੀ ਧੀਰੀ, ਭਾਵੇਂ ਰੱਸੀ ਪਾਓ ਨਾ ਪਾਓ, ਕੋਈ ਪਰਵਾਹ ਨਹੀਂ ਵੱਛੀ ਨੂੰ।
ਅੱਛਾ ਜੀ। ਨਿਆਣਾ ਪਾਓ ਨਾ ਪਾਓ, ਹੈ ਠੰਡੀ ਹੈ। ਹਾਂ, ਜਾਨ।
ਇਹ ਕਰਦੀ ਹੈ, ਵੱਛੀ ਬਹੁਤ ਟੌਪ ਦੀ, ਆ ਬਹੁਤ ਚੰਗੀ ਹੈ।
ਵੇਖੋ, ਵੱਛੀ ਵੀ ਚੰਗੀ ਪਿੱਛੇ ਤੇ ਆਪ ਵੀ। ਦੂਜਾ ਸੂਆ ਪਹਿਲਾ ਜੇ?
ਦੂਜਾ ਸੂਆ।
ਦੂਜਾ ਜੇ। ਠੀਕ ਹੈ। ਹਾਂ। ਕੱਦ ਕੁੱਦ ਦੀ ਵੀ ਚੰਗੀ ਹੈ।
ਹਾਂ, ਬਹੁਤ ਚੰਗੀ, ਸੀਲ ਠੰਡੀ ਬੜੀ, ਚਵਾਈ ਚੋਈ ਬੜੀ, ਵੱਛੀ ਬੜੀ ਮਗਰ ਬੜੇ ਟੌਪ ਦੀ ਹੈ।
ਅੱਛਾ ਅੱਛਾ।
ਹਾਂਜੀ, ਹਾਂਜੀ।
ਠੀਕ ਹੈ, ਵੱਛੀ ਵੀ ਚੰਗੀ ਹੈ।
ਹਾਂਜੀ, ਹਾਂਜੀ। ਦੁੱਧ ਜ਼ਿਆਦਾ ਨਹੀਂ ਨਾ, ਇਹ ਨਹੀਂ ਪਤਾ 15-16 ਕਿਲੋ ਦੁੱਧ, 10-11 ਕਿਲੋ, 11-12, 12-13 ਕਿਲੋ ਦੁੱਧ ਕਰ ਦਿਆ, 10 ਕਿਲੋ ਤਾਂ ਹੁਣ ਵੀ ਹੈਗਾ।
ਅੱਛਾ ਅੱਛਾ।
ਕੋਈ ਦੋ ਡੰਗ ਚੋਵੇ, ਕੋਈ 10 ਡੰਗ ਚੋਲੇ ਸਾਡੇ।
ਠੀਕ, ਹਾਂ, ਹਾਂ।
ਹਾਂ, ਆਈ ਰਾਤੀ ਆ, ਦਿਹਾੜੀ ਡੰਗ ਸਾਂਭ ਕੇ ਦੁੱਧ ਕਰ ਜੂ ਹਰਿਆ ਹਰਿਆ ਖਾਧੇ।
ਹਾਂਜੀ ਹਾਂਜੀ। ਤੇ ਕੀ ਕਰਦੇ ਤਾਂ ਹੁਣ?
ਮੁੱਲ ਤੇ 50,000 ਕਰਦੇ।
ਨਹੀਂ, ਜਾਇਜ਼ ਹੀ ਕਰਦੀ ਆ ਆਪਾਂ।
ਹਾਂ।
ਜਾਇਜ਼ ਹੀ ਕਰਦੀ ਆ, ਜਰਸੀ ਵਾਂਗੂ ਕਰਦੀ ਹੈ।
ਉਹ ਤਾਂ ਜਰਸੀ ਨੂੰ ਕਰਦੀ ਹੈ ਜਾਇਜ਼। ਤੇ 42,000 ਦੀ।
42 ਦੀ? ਪੂਰੇ ਦੀ ਜਾਂਦੀ ਹੈ, 40 ਦੀ?
ਚੱਲ ਪੂਰੇ ਦੇ।
ਚਲੋ ਠੀਕ ਹੈ, 40,000 ਦੀ ਦੇਣੀ ਵੇਖੋ। ਤੇ ਜਾਇਜ਼ ਸੂਈ ਸਵਾਈ ਆ।
ਹਾਂ, ਸੂਈ ਸਵਾਈ, ਠੰਡੀ ਕੋਈ ਗੱਲ ਨਹੀਂ, ਠੰਡੀ ਧੀਰੀ ਹੈ।
ਪਿੱਛੇ ਵੀ ਵੱਛੀ ਹੈ।
ਹਾਂਜੀ, ਕੋਈ ਓਦਾਂ ਦੀ ਗੱਲ ਨਹੀਂ, ਕੋਈ ਵੀ ਕੀ। ਹਾਂ, ਬਹੁਤ ਠੰਡੀ।
ਚੰਗੀ ਹੈ। ਠੀਕ। ਤੇ ਮੱਝ ਆ ਗਈ ਹੁਣ ਗਾਈ?
ਮੱਝ। ਆ ਮੱਝ ਜੇ ਆਪਣੀ 1 ਮਹੀਨਾ ਲੈਂਦੀ ਹੈ।
1 ਮਹੀਨਾ ਹੈ?
ਹਾਂਜੀ, ਹਾਂਜੀ।
ਚੰਗੀ ਵੱਡੀ।
ਹੁਣ ਆਪਾਂ ਆਏ ਆ, ਵਿਕ ਜੂ ਤੇ ਠੀਕ ਹੈ, ਨਾ ਵਿਕੂ ਤਾਂ ਆਪਾਂ ਫਿਰ ਸਾਂਭ ਕੇ ਵੇਚਾਂਗੇ।
ਠੀਕ ਹੈ।
ਹਾਂਜੀ, ਹਾਂਜੀ, ਖੋਲੋ ਜੀ।
ਖੋਲ ਦੇ।
ਦੁੱਧ ਥਣਾਂ ਦੀ ਫੁੱਲ ਗਰੰਟੀ ਹੋਊ।
ਭਾਰ ਦੀ।
ਗੱਭਣ ਦੀ ਵੀ ਫੁੱਲ ਗਰੰਟੀ, ਭਾਰ ਦੀ ਵੀ ਫੁੱਲ ਗਰੰਟੀ, ਬਾਅਦ ਦਾ ਪਤਾ ਨਹੀਂ ਹੁੰਦਾ ਨਾ।
ਨਹੀਂ, ਹਾਂਜੀ, ਹਾਂਜੀ, ਹਾਂਜੀ।
ਤੇ ਗੱਭਣ ਦੀ ਫੁੱਲ ਗਰੰਟੀ, 2-4 ਦਿਨ ਉਧਰ ਉਧਰ ਹੋ ਸਕਦੇ ਹਨਾ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਆਹ ਦੋਵਾਂ ਚੌਹਾਂ ਦੀ ਗੱਲ ਕੋਈ।
ਹਾਂ, ਉਧਰ ਹੋ ਜਾਵੇ, ਪਰ ਡੰਗਰ ਬਾਅਦ ਮੇਰਾ ਲੈ ਜਾਂਦਾ।
ਵੱਧ ਵੀ, ਹਾਂਜੀ। ਚੰਗੀ ਆ, ਉਹਦਾ ਸਿੰਗਲ ਹੱਡੀ ਆ। ਆਹ ਵੇਖੋ।
ਦੁੱਧ ਇਹਨੇ ਕਿੰਨਾ ਚਵਾਇਆ ਉਦਾਂ?
ਦੁੱਧ ਉਹਨਾਂ ਨਾ ਫੱਗੂ ਮੰਡੀ ਵਾਲਾ ਨੇ ਲਿਆ ਦਿੱਤੀ ਸੀ।
ਫੱਗੂ ਮੰਡੀ, ਅੱਛਾ।
ਹਾਂ ਹਾਂ, ਦੁੱਧ 13-14 ਕਿਲੋ ਦਿੰਦੀ ਰਹੀ ਆ। ਹੁਣ ਗੱਲ ਦਾ ਕੀ ਆ, ਹੁਣ ਪ੍ਰਿੰਸ ਇਹਨੂੰ ਜਿੰਨਾ ਮਰਜ਼ੀ ਕਹਿ ਦਈਏ ਚੋਂਦੀ ਰਹੀ ਆ।
ਨਾ, ਹਾਂਜੀ, ਹਾਂਜੀ।
ਉਹ ਚ ਕਿਹੜੀ ਗੱਲ ਆ ਨਾ।
ਹਾਂਜੀ।
ਪਰ ਦੁੱਧ 12-13 ਕਿਲੋ ਕਹਿੰਦੀ ਚੋਂਦੀ ਰਹੀ ਆ, ਉਹ ਤਾਂ ਕਹਿ ਲਓ 15-16 ਕਹਿ ਰਹੀ ਹੈ, ਜਿੰਨਾ ਮਰਜ਼ੀ ਕਹਿ ਰਹੀ ਹੈ।
ਹਾਂਜੀ।
ਹਾਂ ਹਾਂ, ਬਹੁਤ ਚਵਾ ਚੁਵਾ ਦੀ ਬੜੀ ਵਧੀਆ ਵਾ, ਥਣਾਂ ਦੀ ਫੁੱਲ ਗਰੰਟੀ ਹੋਊ, ਥਣਾਂ ਦੀ ਕੋਈ ਕਮੀ ਪੇਸ਼ੀ ਨਹੀਂ ਹੋਊ।
ਤੇ ਹੁਣ ਕਿੰਨੇ ਦੇ ਦੇਣੀ?
ਹੁਣ
ਕੱਚੀ ਦਾ
ਮੈਂ ਨਾ ਤਿਆਰ ਹੋਈ ਨਾ ਮਹੀਨੇ ਨੂੰ, ਅਸਾਂ ਜ਼ਿਆਦਾ ਨਹੀਂ, ਜੋ ਬਾਜ਼ਾਰ ਹੋਣਾ ਮਹੀਨੇ ਨੂੰ 1 ਲੱਖ ਤੇ 15-20 ਹਜ਼ਾਰ ਦੀ ਵਿਕਣੀ ਆ।
ਹਾਂ।
ਵਿਕੂ ਠੀਕ, ਨਹੀਂ ਤੇ ਆਪਾਂ ਨੂੰ ਕੋਈ ਚੱਕਰ ਨਹੀਂ। ਹਾਂ ਤੇ ਨਾ 75,000 ਰੁਪਈਆ ਲੈਣਾ, 74 ਵਾਲਾ ਫੋਨ ਨਾ ਕਰੇ।
ਲਓ ਜੀ, ਠੀਕ ਹੈ। ਲਓ ਜੀ।
ਛੋਟ ਹੋਣੀ ਜੇ।
ਛੋਟ ਹੀ ਕਰਨੀ ਕਹਿੰਦੇ, ਚੰਗੀ ਆ।
ਕਰ ਲੈ, ਨਹੀਂ ਤੇ ਰਹਿਣ ਦੇ ਫਿਰ।
ਚੰਗੀ ਵੱਡੀ ਆ ਹੈ, ਵੱਡੀ ਆ ਉਹਦਾ।
ਹਾਂ।
ਛੋਟੀ ਨਹੀਂ ਆ।
60,000 ਦੀ ਤੇ ਦੋ ਨੰਬਰ 'ਚ ਵੇਚ ਦਈਦੀ।
ਸਹੀ ਗੱਲ, ਹਾਂ, ਸਹੀ, ਸਹੀ।
ਆ ਤੇ ਮਹੀਨਾ ਦੀ ਕੋਈ ਗੱਲ ਨਹੀਂ, ਹੁਣ ਕਈ ਵਾਰ ਸਾਨੂੰ ਕੱਚੀਆਂ ਪੈ ਜਾਂਦੀਆਂ, ਮਹੀਨੇ ਮਹੀਨੇ ਪੱਠੇ ਪਾ ਲਈਦੇ।
ਹਾਂਜੀ, ਹਾਂਜੀ।
ਚਲੋ, ਹਾਂ ਹਾਂ। ਆਹ ਵੀ ਝੋਟੀ ਤਿਆਰ ਆ।
ਤਿਆਰ, ਗੱਭਣ ਹੈਗਾ?
ਹਾਂ, ਗੱਭਣ ਆ, ਦੋ ਦਿਨ ਲੈ ਜੇ, ਤਿੰਨ ਲੈ ਜੇ।
ਹਾਂ।
ਹਾਂ ਹਾਂ।
ਖੋਲ ਦੇ।
ਖੋਲ ਬੇਟਾ।
ਉਹਦਾ ਮਾਲ ਦੂਜਾ ਵੇਚ ਗਿਆ ਵਾ,
ਹਾਂ, ਮਾਲ ਲੈ ਗਏ। ਆਹ ਵੀ ਝੋਟੀ ਵਿਕੀ ਆ।
ਅੱਛਾ, ਹਾਂਜੀ।
ਤੇ ਉਹ ਝੋਟੀ ਦੇ ਅੰਦਰ ਭਾਈ ਜੀ ਪੈ ਗਈ ਥਣ ਤੋਂ, ਹਾਲੇ ਵੇਚਣ ਵਾਲੀ, ਫਾਇਦਾ ਕੋਈ ਨਹੀਂ।
ਹਾਂਜੀ, ਹਾਂਜੀ। ਨਹੀਂ, ਹਾਂ, ਚਲੋ।
ਹਾਂਜੀ, ਹਾਂਜੀ। ਫੇਰ ਆ ਜਾਣਾ ਮਾਲ ਕੋਲ ਕੱਲ ਪਰਸੋਂ।
ਇਹ ਦੂਜਾ ਤੀਜਾ ਸੂਆ ਹੈ?
ਦੇਖੋ, ਦੂਜੇ ਨਾਲ ਤੀਜਾ ਲਾ ਲਓ।
ਹਾਂ, ਹਾਂ।
ਹਾਂ, ਤੀਜੇ ਸੂਏ ਵਿੱਚ ਬੁੱਢੜ ਹੋ ਗਈ ਆ।
ਨਹੀਂ, ਆਹ ਦੁੱਧ ਤੇ ਹੀ ਆਉਂਦੀਆਂ ਦੂਜੇ ਤੀਜੇ ਸੂਏ ਤੇ। ਲੈ ਆਓ।
ਥਣਾਂ ਥੁਣਾਂ ਦੀ ਬੜੀ ਕਾਮਯਾਬ ਆ।
ਸੂ ਪੂ ਜਾਪਦਾ ਅੱਜ।
ਚਲੋ ਚੰਗੀ ਗੱਲ ਹੈ, ਸੂ ਸੂ ਚਲੋ।
ਹਾਂ, ਹਾਂ।
ਤੇ ਸੂਈ ਘਰ ਘੱਲ ਦਾਂਗੇ।
ਸੂਈ ਘੱਲ ਦਾਂਗੇ, ਆਹੋ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ। ਤੇ ਇਹਦਾ ਹੁਣ ਕੀ ਕਰਦੇ?
ਮੁੱਲ ਤਾਂ ਮੈਂ 1.10 ਮੰਗੀਏ। ਹਾਂ ਜਰਾ 95 ਦੀ ਦੇ ਦਾਂਗੇ।
95 ਦੀ?
ਹਾਂ।
ਠੀਕ ਹੈ।
ਛੋਟ ਛਾਪਾ ਚ ਕਰ ਦਾਂਗੇ ਫਿਰ ਕਿਹੜੀ।
ਹੋਰ ਕਰ ਦਿਓ ਮਾਣ ਤਾਣ, ਫੋਨ ਕਰਿਓ, ਹੋਰ ਮਾਣ ਤਾਣ ਹੋ ਜਾਣਾ।
ਫੋਨ ਕਰੂਗਾ ਭੈਣ ਭਰਾ।
ਹਾਂ, ਹਾਂ।
ਮਾਣ ਤਾਣ। ਕੋਈ ਹੋਰ 1000 2000 ਘੱਟ ਲੈ ਲਾਂਗੇ।
ਹਾਂਜੀ, ਹਾਂਜੀ।
ਚੱਲ 90,000 ਦੀ ਦੇ ਦਾਂਗੇ।
ਲਓ ਜੀ।
ਲੈ ਬਸ।
ਇੱਕ ਵਾਰੀ ਫੇਰ ਸੋਚ ਲਓ।
ਫੋਨ ਕਰ।
ਇੱਕ ਵਾਰੀ ਫੇਰ ਸੋਚ ਲਓ।
ਨਾ, ਨਾ, ਫੋਨ ਨਹੀਂ। ਇਹ ਤੋਂ ਘੱਟ ਨਾ ਫੋਨ ਕਰੇ।
ਠੀਕ ਹੈ।
ਸਾਫ ਸੁਥਰੀ ਹੈ ਝੋਟੀ। ਹਾਂਜੀ, ਦੀ ਉਦਾਂ ਦੁੱਧ ਵੀ ਆਂਦੇ ਫਿਰ ਕਹਿਣ ਜਿੰਨਾ ਮਰਜ਼ੀ ਕਹਿ ਦਈਏ, ਦੁੱਧ ਵੀ ਆਂਦੇ 11-12 ਕਿਲੋ ਹੀ ਚੋਂਦੇ ਰਹੇ ਆ।
ਹਾਂਜੀ, ਹਾਂਜੀ।
ਬਾਕੀ ਉਹ ਆਪਣਾ ਹਿਸਾਬ ਨਾਲ ਵੀ 11 ਦੇਣਾ ਕਿ 12।
12 ਦੇਣਾ, ਸਹੀ ਗੱਲ, ਸਹੀ ਗੱਲ।
ਉਦਾਂ ਜੋ ਮਰਜ਼ੀ ਝੂਠ ਬੋਲੇ।
ਠੀਕ ਹੈ, ਤੇ ਪਿੰਡ ਦੱਸ ਦੇ ਇੱਕ ਵਾਰੀ ਫੇਰ।
ਪਿੰਡ ਆਪਣਾ ਰਾਮਪੁਰਾ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਆਪਣੇ ਅੰਮ੍ਰਿਤਸਰ ਹੀ ਆ। ਜਿੰਨੇ ਵੀ ਇਹਨੇ ਫੋਨ ਕਰਨਾ ਵੇਖ ਕੇ ਫੋਨ ਕਰਕੇ, ਇਹ ਨਾ ਕੋਈ ਵਾਟ ਬਾਹਲੀ ਆ, ਪਹਿਲੋਂ ਆਪਣੀ ਵਾਟ ਵੇਖ ਲੈ ਵੀ ਕਿੰਨੀ ਆ। ਫਿਰ ਕਿਰਾਇਆ ਤੇ ਲੱਗਣਾ, ਕਿਰਾਇਆ ਤੇ ਮੱਝ ਲਓਗੇ, ਗਾਈ ਲਓਗੇ, ਕਿਰਾਇਆ ਤੇ ਲੱਗਣਾ।
ਲੱਗਣਾ, ਲੱਗਣਾ,
ਤੇ ਜੇ ਨਾ ਲਿਆ ਫਿਰ ਕਿਰਾਇਆ ਥੋੜ੍ਹੀ ਲੱਗਣਾ। ਹਾਂਜੀ। ਸਾਡਾ ਇਲਾਕੇ ਆਉਂਦਾ।
ਹਾਂਜੀ, ਹਾਂਜੀ।
ਸਾਡੀਆਂ ਕਿਹੜੀਆਂ ਬਹੁਤਾਂ ਆ ਜਾਂਦੀਆਂ।
ਸਹੀ ਗੱਲ।
ਸਾਡੀਆਂ ਕਿਰਾਇਆ ਲੱਗ।
ਚਲੋ, ਧੰਨਵਾਦ ਜੀ।
ਧੰਨਵਾਦ।